ਅੰਮ੍ਰਿਤਸਰ ਤੋਂ ਬੇਹੱਦ ਮਾਣ ਵਾਲੀ ਖਬਰ ਸਾਹਮਣੇ ਆ ਰਹੀ ਹੈ। ਮਹਿਜ਼ ਤੇਈ ਸਾਲਾ ਨੌਜਵਾਨ ਅਭਿਸ਼ੇਕ ਸ਼ਰਮਾ ਦੀ ਮਿਹਨਤ ਅਤੇ ਲਗਨ ਸਦਕਾ ਭਾਰਤੀ ਕ੍ਰਿਕਟ ਟੀਮ ਵਿੱਚ ਸਿਲੈਕਸ਼ਨ ਹੋ ਗਈ ਹੈ। ਸਿਲੈਕਸ਼ਨ ਹੋਣ ਦੇ ਨਾਲ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ। ਉੱਥੇ ਹੀ ਸ਼ਹਿਰ ਵਾਸੀਆਂ ਤੇ ਹੋਰ ਰਿਸ਼ਤੇਦਾਰਾਂ ਵੱਲੋਂ ਫੋਨ ਤੇ ਵਧਾਈਆਂ ਦਿੱਤੀਆਂ ਜਾ ਰਹੀਆਂ। ਛੋਟੀ ਉਮਰੇ ਕ੍ਰਿਕਟ ਖੇਡਣਾ ਸ਼ੁਰੂ ਕੀਤਾ ਅਭਿਸ਼ੇਕ ਨੇ ਤੇ ਮਸ਼ਹੂਰ ਕ੍ਰਿਕਟਰ ਯੁਵਰਾਜ ਸਿੰਘ ਤੋਂ ਪ੍ਰੇਰਣਾ ਲਈ ਆਪਣੀ ਮਿਹਨਤ ਜਾਰੀ ਰੱਖੀ ਅਤੇ ਹੁਣ ਅਭਿਸ਼ੇਕ ਸ਼ਰਮਾ ਦੀ ਜ਼ਿੰਬਾਬਵੇ ਨਾਲ ਕ੍ਰਿਕਟ ਦੌਰੇ ਤੇ ਸਿਲੈਕਸ਼ਨ ਹੋ ਗਈ ਹੈ, ਜੋ ਕਿ ਪਰਿਵਾਰ ਅਤੇ ਇਲਾਕੇ ਲਈ ਬੇਹੱਦ ਮਾਣ ਵਾਲੀ ਗੱਲ ਹੈ। ਆਓ ਵੇਖਦੇ ਹਾਂ ਪੂਰੀ ਖਬਰ। ਅੰਮ੍ਰਿਤਸਰ ਤੋਂ ਕ੍ਰਿਕਟਰ ਅਭਿਸ਼ੇਕ ਸ਼ਰਮਾ ਦੀ ਭਾਰਤੀ ਕ੍ਰਿਕਟ ਟੀਮ ਵਿੱਚ ਸਿਲੈਕਸ਼ਨ ਹੋਣ ਦੇ ਨਾਲ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ। ਉੱਥੇ ਹੀ ਸ਼ਹਿਰ ਵਾਸੀਆਂ ਤੇ ਹੋਰ ਰਿਸ਼ਤੇਦਾਰਾਂ ਵੱਲੋਂ ਫੋਨ ਤੇ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ ਅਤੇ ਪਰਿਵਾਰ ਦਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਅਭਿਸ਼ੇਕ ਸ਼ਰਮਾ ਦੇ ਪਿਤਾ ਰਾਜਕੁਮਾਰ, ਜੋ ਕਿ ਖੁਦ ਵੀ ਬੱਚਿਆਂ ਨੂੰ ਕ੍ਰਿਕਟ ਦੀ ਟ੍ਰੇਨਿੰਗ ਦਿੰਦੇ ਹਨ ਅਤੇ ਕੋਚ ਵੀ ਹਨ, ਦੱਸਿਆ ਕਿ ਸਾਡੇ ਬੇਟੇ ਅਭਿਸ਼ੇਕ ਸ਼ਰਮਾ ਦੀ ਭਾਰਤੀ ਟੀਮ ਵਿੱਚ ਸਿਲੈਕਸ਼ਨ ਹੋ ਗਈ ਹੈ, ਜੋ ਕਿ ਜ਼ਿੰਬਾਬਵੇ ਦੌਰੇ ਤੇ ਕ੍ਰਿਕਟ ਮੈਚ ਖੇਡਣ ਲਈ ਜਾ ਰਿਹਾ ਹੈ। ਉਸ ਨੂੰ ਲੈ ਕੇ ਸਾਰੇ ਪਰਿਵਾਰ ਵਿੱਚ ਕਾਫੀ ਖੁਸ਼ੀ ਦਾ ਮਾਹੌਲ ਬਣਿਆ ਹੋਇਆ। ਸਾਡਾ ਬੇਟਾ ਦੇਸ਼ ਲਈ ਖੇਡਣ ਜਾ ਰਿਹਾ ਤੇ ਦੇਸ਼ ਦਾ ਨਾਮ ਰੌਸ਼ਨ ਕਰ ਰਿਹਾ। ਇਸ ਮੌਕੇ ਉਹਨਾਂ ਗੱਲਬਾਤ ਕਰਦਿਆਂ ਕਿਹਾ ਕਿ ਅੱਜ ਬੜਾ ਖੁਸ਼ੀ ਦਾ ਦਿਨ ਹੈ, ਸਾਡੇ ਘਰ ਵਿੱਚ ਇੰਨੀ ਵੱਡੀ ਖੁਸ਼ੀ ਦਾ ਦਿਨ ਆਇਆ।
ਸਾਡੇ ਘਰ ਅੱਜ ਇੰਨੀ ਖੁਸ਼ੀ ਦਾ ਦਿਨ ਆਇਆ ਹੋਇਆ ਕਿ ਅਭਿਸ਼ੇਕ ਸ਼ਰਮਾ ਇੰਡੀਆ ਟੀਮ 'ਚ ਸਿਲੈਕਟ ਹੋਇਆ। ਜਦੋਂ ਉਹਦਾ ਨਾਂ ਆਇਆ, ਅਸੀਂ ਬਹੁਤ ਖੁਸ਼ ਹੋਏ ਔਰ ਸਾਨੂੰ ਇੰਨੀਆਂ ਕੁ ਵਧਾਈਆਂ ਆਈਆਂ। ਅੰਮ੍ਰਿਤਸਰ ਤੋਂ ਸਾਰੇ ਵਾਸੀਆਂ ਨੇ ਵਧਾਈਆਂ ਦਿੱਤੀਆਂ, ਮੇਰੇ ਯਾਰਾਂ ਦੋਸਤਾਂ ਨੇ, ਸਾਰੇ ਪਲੇਅਰਾਂ ਨੇ, ਸਾਰੇ ਕੋਚਾਂ ਨੇ, ਔਰ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਅਭਿਸ਼ੇਕ ਨੂੰ ਬਹੁਤ ਪਿਆਰ ਦਿੱਤਾ ਔਰ ਆਸ਼ੀਰਵਾਦ ਦਿੱਤਾ।
ਪ੍ਰੈਕਟਿਸ ਸਰ ਕਿੱਥੇ ਕਰਦੇ ਰਹੇ ਅਭਿਸ਼ੇਕ?
ਅਭਿਸ਼ੇਕ ਦੇਖੋ, ਪਹਿਲਾਂ ਤਾਂ ਸਟਾਰਟ ਤੇ ਅੰਮ੍ਰਿਤਸਰ ਹੀ ਉਹਦੀ ਸਟਾਰਟਿੰਗ ਹੋਈ ਹੈ। ਉਹ ਅੰਮ੍ਰਿਤਸਰ ਗਾਂਧੀ ਗਰਾਊਂਡ 'ਚ ਕਰਦਾ ਸੀ। ਉਦੋਂ ਮੈਂ ਕੋਚ ਸੀ ਸੀਨੀਅਰ, ਔਰ ਮੇਰੇ ਕੋਲ ਜ਼ਿਆਦਾ ਟਾਈਮ ਉਹਦਾ ਮੇਰੇ ਨਾਲ ਹੀ ਰਿਹਾ। ਔਰ ਜਦੋਂ ਉਹ ਜਿਉਂ ਜਿਉਂ ਵੱਡਾ ਹੁੰਦਾ ਗਿਆ, ਤਿਉਂ ਤਿਉਂ ਉਹਦੇ ਨਾਲ ਬੜੇ ਬੜੇ ਵੱਡੇ ਪਲੇਅਰ ਔਰ ਕੋਚ ਜੁੜੇ, ਜਿਹੜੇ ਕਿ ਅੰਡਰ ਸਿਕਸਟੀਨ ਜਦੋਂ ਐਨ ਸੀ ਏ 'ਚ ਚਲਾ ਗਿਆ, ਉੱਥੇ ਰਾਹੁਲ ਡ੍ਰੈਵਿਡ ਸਰ ਮਿਲੇ ਉਹਨੂੰ, ਉਹਨਾਂ ਨੇ ਬੜੀ ਅੱਛੀ ਇਹਨੂੰ ਟ੍ਰੇਨਿੰਗ ਕਰਾਈ। ਫਿਰ ਪੰਜਾਬ ਦੇ ਇਹਦੇ ਪੰਜਾਬ ਦੇ ਕੋਚ ਸੀ ਅਰੁਣ ਬੇਦੀ, ਉਹਨਾਂ ਨੇ ਮੈਨੂੰ ਇੱਕ ਲਫ਼ਜ਼ ਕਿਹਾ ਸੀ, ਮੈਨੂੰ ਅੱਜ ਵੀ ਯਾਦ ਆਉਂਦਾ। ਉਹਨਾਂ ਨੇ ਕਿਹਾ ਸੀ ਵੀ ਇਹ ਆਉਣ ਵਾਲੇ ਟਾਈਮ 'ਚ ਤੁਸੀਂ ਲਿਖ ਲਓ, ਇਹ ਦੋ ਪਲੇਅਰ ਪੰਜਾਬ ਦੇ ਇੰਡੀਆ ਖੇਲਣਗੇ। ਮੈਂ ਕਿਹਾ ਜੀ ਭਾਜੀ ਕੈਸੇ ਹੈ ਤੁਸੀਂ ਕਹਿ ਦਿੱਤਾ? ਕਹਿੰਦੇ ਸ਼ੁਭਮਨ ਗਿੱਲ ਅਤੇ ਅਭਿਸ਼ੇਕ ਸ਼ਰਮਾ ਇਹ ਦੋਨੋਂ ਇੰਡੀਆ ਖੇਲਣਗੇ, ਤੁਸੀਂ ਲਿਖ ਕੇ ਜੇਬ 'ਚ ਪਾ ਲਓ। ਔਰ ਮੈਂ ਉੱਥੇ ਬੈਠਾ ਸੀ, ਬੜਾ ਹੈਰਾਨ ਸੀ। ਉੱਥੇ ਡੀ ਪੀ ਆਜ਼ਾਦ ਸਾਹਿਬ ਆ ਗਏ, ਜਿਹੜੇ ਕਪਿਲ ਦੇਵ ਦੇ ਗੁਰੂ ਨੇ। ਉਹਨਾਂ ਨੇ ਨਾ ਇੱਕ ਛੋਟੇ ਬੱਚਿਆਂ ਦੀ ਅੰਡਰ ਟਵੈਲਵ ਦੀ ਇੱਕ ਅਕੈਡਮੀ ਬਣਾਈ ਸੀ, ਉਹਦੇ ਵਿੱਚ ਇਹਨਾਂ ਦੋਵਾਂ ਨੂੰ ਸਿਲੈਕਟ ਕੀਤਾ ਹੋਇਆ ਸੀ। ਔਰ ਆਜ਼ਾਦ ਸਾਹਿਬ ਨੇ ਇੰਨੇ ਅੱਛੇ ਸ਼ਬਦ ਬੋਲੇ, ਮੈਨੂੰ ਕਹਿੰਦੇ ਬੇਟਾ ਰਾਜਕੁਮਾਰ, ਮੈਂ ਵੀ ਉਹਨਾਂ ਦਾ ਸਟੂਡੈਂਟ ਰਿਹਾ ਹਾਂ, ਉਹ ਮੈਨੂੰ ਕਹਿੰਦੇ ਬੇਟਾ ਰਾਜਕੁਮਾਰ, ਇਹ ਜਿਹੜਾ ਤੇਰਾ ਬੇਟਾ ਅਭਿਸ਼ੇਕ ਸ਼ਰਮਾ ਨਾ, ਅੱਜ ਮੈਂ ਤੈਨੂੰ ਇੱਕ ਸ਼ਬਦ ਕਹਿ ਦੇਣ ਲੱਗਾ, ਇਹ ਹਿੰਦੁਸਤਾਨ ਖੇਲੇਗਾ, ਇਹ ਲੜਕੇ 'ਚ ਇੰਨਾ ਟੈਲੈਂਟ ਆ, ਇਹਨੂੰ ਕੋਈ ਰੋਕ ਨਹੀਂ ਸਕੇਗਾ। ਉਹ ਮੈਂ ਮੈਂ ਕਿਹਾ ਸਰ ਤੁਸੀਂ ਇਹ ਤਾਂ ਅਜੇ ਬੱਚਾ ਜਿਹਾ, ਤੁਸੀਂ ਕਿਸ ਤਰ੍ਹਾਂ? ਕਹਿੰਦੇ ਮੇਰੀ ਅੱਖ ਦੀ ਪਹਿਚਾਣ ਹੈ ਔਰ ਮੈਂ ਬੜੇ ਬੜੇ ਪਲੇਅਰ ਕੱਢੇ ਆ, ਪਰ ਮੈਂ ਇਹ ਪਲੇਅਰ ਦੋਨਾਂ ਦੇ ਪਲੇਅਰਾਂ ਦੇ ਬਾਰੇ ਇੱਕ ਗੱਲ ਕਹਿ ਦਿੰਦਾ, ਅਭਿਸ਼ੇਕ ਸ਼ਰਮਾ ਔਰ ਸ਼ੁਭਮਨ ਗਿੱਲ ਪੰਜਾਬ ਦੇ ਨੇ ਔਰ ਹਿੰਦੁਸਤਾਨ ਖੇਲਣਗੇ।
ਇਹ ਸਰ ਬਚਪਨ ਦੇ ਦੋਵੇਂ ਇਕੱਠੇ ਖੇਡਦੇ ਰਹੇ?
ਅੱਜ ਹਾਂ, ਬਚਪਨ 'ਚ ਅੰਡਰ ਟਵੈਲਵ ਤੋਂ ਲੈ ਕੇ ਅੱਜ ਤੱਕ ਇਕੱਠੇ ਨੇ ਔਰ ਹਰ ਟੀਮ, ਜਿਹੜੀ ਵੀ ਟੀਮ 'ਚ ਦੋਨੋਂ ਜਾਂਦੇ ਨੇ, ਵਨ ਸਾਈਡਡ ਮੈਚ ਕਰ ਦਿੰਦੇ ਨੇ।
ਅਭਿਸ਼ੇਕ ਨਾਲ ਗੱਲ ਹੋਈ ਹੈ, ਕਿੰਨੀ ਕੁ ਖੁਸ਼ੀ ਹੈ ਉਹਨੂੰ ਜ਼ਿੰਬਾਬਵੇ ਦੌਰੇ ਦੇ ਵਿੱਚ ਜਿਹੜੀ ਸਿਲੈਕਸ਼ਨ ਹੋਈ ਹੈ?
ਬਹੁਤ ਖੁਸ਼ੀ ਹੋਈ ਹੈ। ਉਹਦੇ ਉਹਦਾ ਸੁਪਨਾ ਸੀ ਕਿ ਮੈਂ ਹਿੰਦੁਸਤਾਨ ਖੇਲਾਂ।
ਦੱਸ ਦਈਏ ਕਿ ਅਭਿਸ਼ੇਕ ਸ਼ਰਮਾ ਨੇ ਛੇ ਅਕਤੂਬਰ ਦੋ ਹਜ਼ਾਰ ਸਤਾਰਾਂ ਨੂੰ ਰਣਜੀ ਟਰਾਫੀ ਵਿੱਚ ਪੰਜਾਬ ਲਈ ਆਪਣਾ ਪਹਿਲਾ ਸ਼੍ਰੇਣੀ ਕ੍ਰਿਕਟ ਮੈਚ ਖੇਡਿਆ ਸੀ। ਬਾਅਦ ਵਿੱਚ ਉਸ ਨੂੰ ਨਿਊਜ਼ੀਲੈਂਡ ਵਿੱਚ ਆਯੋਜਿਤ ਦੋ ਹਜ਼ਾਰ ਅਠਾਰਾਂ ਦੇ ਆਈ ਸੀ ਸੀ ਅੰਡਰ ਉੱਨੀ ਕ੍ਰਿਕਟ ਵਿਸ਼ਵ ਕੱਪ ਲਈ ਭਾਰਤੀ ਟੀਮ ਵਿੱਚ ਸ਼ਾਮਿਲ ਕੀਤਾ ਗਿਆ ਸੀ। ਉਸਨੇ ਆਪਣੇ ਆਈ ਪੀ ਐਲ ਦੀ ਸ਼ੁਰੂਆਤ ਵਿੱਚ ਰਾਇਲ ਚੈਲੰਜਰਸ ਬੈਂਗਲੁਰੂ ਦੇ ਖਿਲਾਫ ਛਿਆਲੀ ਦੌੜਾਂ ਦੀ ਅਜੇਤੂ ਪਾਰੀ ਖੇਡੀ ਸੀ। ਅਭਿਸ਼ੇਕ ਨੇ ਦਿੱਲੀ ਕੈਪੀਟਲਜ਼ ਨਾਲ ਆਈ ਪੀ ਐਲ ਦੀ ਸ਼ੁਰੂਆਤ ਕੀਤੀ ਸੀ, ਜਿੱਥੇ ਦੋ ਹਜ਼ਾਰ ਅਠਾਰਾਂ ਵਿੱਚ ਅਭਿਸ਼ੇਕ ਨੂੰ ਸਨਰਾਈਜ਼ਰਸ ਹੈਦਰਾਬਾਦ ਨੇ ਖਰੀਦਿਆ ਸੀ, ਜਿੱਥੇ ਉਸ ਦੀ ਮੁਲਾਕਾਤ ਰਾਹੁਲ ਦ੍ਰਵਿੜ ਨਾਲ ਹੋਈ ਸੀ ਅਤੇ ਰਾਹੁਲ ਦ੍ਰਵਿੜ ਨੇ ਅਭਿਸ਼ੇਕ ਸ਼ਰਮਾ ਨੂੰ ਟ੍ਰੇਨਿੰਗ ਦਿੱਤੀ ਸੀ। ਜਿੱਥੇ ਪੰਜਾਬ ਦੀ ਗੱਲ ਕਰੀਏ ਤਾਂ ਅਰੁਣ ਬੇਦੀ ਨੇ ਅਭਿਸ਼ੇਕ ਸ਼ਰਮਾ ਨੂੰ ਟ੍ਰੇਨਿੰਗ ਦਿੱਤੀ ਸੀ ਅਤੇ ਉਹਨਾਂ ਨੇ ਇਹ ਗੱਲ ਆਖੀ ਸੀ ਵੀ ਪੰਜਾਬ ਦੇ ਦੋ ਪਲੇਅਰ ਆਉਣ ਵਾਲੇ ਟਾਈਮ ਦੇ ਵਿੱਚ ਇੰਡੀਆ ਖੇਡਣਗੇ, ਜਿਸ ਦੇ ਵਿੱਚੋਂ ਪਹਿਲਾ ਨਾਮ ਸ਼ੁਭਮਨ ਗਿੱਲ ਦਾ ਤੇ ਦੂਜਾ ਨਾਮ ਅਭਿਸ਼ੇਕ ਸ਼ਰਮਾ ਦਾ ਲਿਆ ਸੀ। ਦੱਸ ਦਈਏ ਕਿ ਅਭਿਸ਼ੇਕ ਸ਼ਰਮਾ ਦੇ ਭਾਰਤੀ ਕ੍ਰਿਕਟ ਟੀਮ 'ਚ ਸਿਲੈਕਸ਼ਨ ਹੋਣ ਨਾਲ ਪੂਰੇ ਇਲਾਕੇ ਵਿੱਚ ਬੇਹੱਦ ਮਾਣ ਵਾਲੀ ਗੱਲ ਹੈ ਅਤੇ ਨੌਜਵਾਨ ਅਭਿਸ਼ੇਕ ਸ਼ਰਮਾ ਨੇ ਆਪਣੀ ਮਿਹਨਤ ਸਦਕਾ ਆਪਣੇ ਮਾਤਾ-ਪਿਤਾ ਦਾ ਨਾਮ ਰੌਸ਼ਨ ਕੀਤਾ। Bureau report, Hamdard T V.